ਦੋਸਤੋ, ਦਰਬਾਰ ਸਾਹਿਬ ਅੰਮ੍ਰਿਤਸਰ ਦੇ ਮੇਨ ਰਸਤੇ ਤੇ ਸ਼ਰੇਆਮ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਹੈਗਾ। ਕੀ ਕੋਈ ਇਸ ਨੂੰ ਰੋਕ ਸਕਦਾ ਹੈ ਤੇ ਕੌਣ ਰੋਕ ਸਕਦਾ ਹੈ, ਤਾਂ ਇਹਦੇ ਵਿੱਚ ਜ਼ਰੂਰ ਦੱਸਿਓ। ਔਰ ਤੁਹਾਨੂੰ ਲੈਬ ਸਕੈਮ ਦੀ ਵੀਡੀਓ ਮੈਂ ਐਡਿਟ ਕਰਕੇ ਪਾ ਰਿਹਾ ਹੈਗਾ, ਬਹੁਤ ਜ਼ਿਆਦਾ ਵਾਇਰਲ ਵੀਡੀਓ ਹੋ ਰਹੀ ਹੈਗੀ। ਸ਼ਰੇਆਮ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਹੈਗਾ। ਕਈ ਨਾਮੀ ਹੋਟਲ ਨੇਗੇ ਜਿਹੜੇ ਇਸ ਚੀਜ਼ ਨੂੰ ਬੜਾਵਾ ਦੇ ਰਹੇ ਨੇਗੇ। ਆਓ ਦੇਖਦੇ ਹਾਂ ਇਹ ਵੀਡੀਓ ਦੇ ਵਿੱਚ, ਸਿਰੇ ਤੱਕ ਵੀਡੀਓ ਦੇਖਿਓ।
ਹੋਟਲ ਆ ਸੀਐਮ ਵਾਲਾ ਤੇ ਰੇਡ ਰੂਡ ਦਾ ਨਹੀਂ ਡਰ ਰਹਿੰਦਾ? ਇਹ ਹੋਟਲ 'ਚ ਹੁੰਦਾ ਹੀ ਕੰਮ, ਉਹ ਵੀ ਅੰਦਰ ਲੈ ਗਈ ਉਹਨੂੰ। ਫੋਨ ਤੇ।
500 ਰੁਪਏ ਸਰ।
ਹੈਂ?
500।
ਤੇ ਹੋਟਲ ਆ ਏਸੀ ਤੇ ਡਰ ਡੁਰ ਤਾਂ ਨਹੀਂ ਇੱਥੇ ਕੋਈ?
ਸੇਫ।
ਪੁਲਿਸ ਪਲਸ ਦਾ ਨਹੀਂ ਆਉਂਦੀ?
ਨਹੀਂ।
ਰੁਕ ਜਾ, ਵੇਖ ਲੈਣਾ ਭਰਾ, ਡਰ ਹੀ ਲੱਗਦਾ ਜੀ।
ਡਰ ਕੋਈ ਨਹੀਂ।
ਹੈਂ?
ਡਰ ਕੋਈ ਨਹੀਂ ਹੈਗਾ। ਹੁਣ ਮੈਂ ਤਿੰਨ ਕੰਮ ਲਾ ਕੇ ਆਈ ਹਾਂ।
ਤੂੰ ਹੀ ਲਾ ਕੇ ਪੁਲਿਸ ਪਲਸ ਆ ਗਈ ਫੇਰ ਇੱਥੇ?
ਪੁਲਿਸ ਨਹੀਂ ਆਉਂਦੀ, ਮਾਲਿਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ?
ਹਾਂਜੀ।
ਪੱਕਾ ਵੇਖ ਲੈ।
ਹਾਂਜੀ।
ਚੱਲ ਦੱਸਦਾ ਤੈਨੂੰ, ਥੋੜੀ ਦੇਰ ਰੁਕ ਜਾ। ਆਓ ਬਾਲ ਉਹਨਾਂ ਵਿੱਚ।
1000 ਰੁਪਇਆ।
ਹੈਂ?
1000 ਰੁਪਇਆ।
ਇੱਕ ਜਣੇ ਦਾ ਹੋਟਲ?
ਹੋਟਲ ਰਾਜਾ।
ਕਿਹੜਾ ਆ ਨਾਲ ਦਾ?
ਹਾਂਜੀ।
ਡਰ ਡੂਰ ਕੋਈ?
ਕੋਈ ਡਰ ਨਹੀਂ।
ਪੁਲਿਸ ਪਾਲਸ ਤੇ ਘੁੰਮਦੇ ਹੁੰਦੇ?
ਨਹੀਂ ਜੀ।
ਪੱਕਾ 1000 ਰੁਪਈਆ?
ਹਾਂਜੀ।
ਰੂਪ ਉਹ ਕਿੱਥੇ ਕਰਕੇ ਹੈਗਾ?
ਉਹ ਵੀ ਐਸੇ ਬਾਜ਼ਾਰ 'ਚ।
ਰੂਪ ਹੋਟਲ, ਉੱਥੇ ਹੋ ਜਾਂਦੀਆਂ ਕੁੜੀਆਂ। ਕਿੰਨੇ ਪੈਸੇ?
1500 ਰੁਪਏ ਸੌ ਦਾ।
1500?
1500 ਦੇਖੇ।
ਪੁਲਿਸ ਨਾਲ ਸੈਟਿੰਗ ਆ ਨਾ ਇੱਥੇ?
ਉਹਨਾਂ ਦੀ ਸਾਰਾ ਕੁਝ ਸੱਚ ਹੈ।
ਸਭ ਕੁਝ ਸੈੱਟ ਆ। ਤੇ ਬਾਅਦ ਆਪਾਂ ਗਏ ਹੋਈਏ ਤੇ ਪੁਲਿਸ ਪਲਸ ਤਾਂ ਨਹੀਂ ਆ ਜਾਊਗੀ ਉੱਪਰੋਂ?
ਨਹੀਂ ਨਹੀਂ ਜਾਣਾ।
ਨਹੀਂ, ਅੱਗੇ ਵੀ ਜਾਂਦੇ ਉੱਥੇ ਹੋਟਲ 'ਚ?
ਆਹੋ, ਜਿੱਥੇ ਜਾਂਦੇ ਹੋਟਲ 'ਚ।
ਪੁਲਿਸ ਤਾਂ ਨਹੀਂ ਆ ਜਾਂਦੀ ਭਰਾਵਾ? ਸਾਨੂੰ ਡਰ ਇੱਥੇ ਸੈਟਿੰਗ ਆ ਨਾ।
ਨਹੀਂ ਨਹੀਂ, ਉੱਥੇ
ਬਾਅਦ ਦੱਸਦੇ ਫਿਰ ਤੈਨੂੰ ਦੱਸ। ਅਸੀਂ ਆਏ ਆ ਜੀ, ਟਾਈਮ ਹੋ ਗਿਆ ਰਾਤ ਦੇ 10:30। ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ। ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ, ਉਹਨੇ ਸਾਨੂੰ ਦੱਸਿਆ, ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਲੇਕਿਨ ਹੋਇਆ ਕੀ ਆ, ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਟਿਊਟ ਦੇ, ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵੱਲ ਆ ਗਏ ਨੇ। ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ, ਜਦੋਂ ਅਸੀਂ ਆਪਣੀ ਫੈਮਿਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਨੂੰ ਸਾਡੇ ਨਾਲ ਮਿਸਬਿਹੇਵ ਕਰਦੇ ਜਾਂ ਕੁੜੀਆਂ ਹੀ ਸਾਨੂੰ ਪੁੱਛਣ ਲੱਗ ਪੈਂਦੀਆਂ ਸਾਡੀ ਫੈਮਿਲੀ ਸਾਹਮਣੇ ਕਿ ਚੱਲਣਾ ਵਾ। ਕਈ ਕੁੜੀਆਂ ਨਾਲ ਤੇ ਗੱਲ ਕੀਤੀ, ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ, ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ, ਏਸੀ ਰੂਮ ਇਨ।
ਹੈਨਾ, ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਣਾ ਤੇ ਇੱਕ ਐਮਸੀ ਕਰਕੇ ਹੈਗਾ ਵਾ। ਤੇ ਉਹਨੂੰ ਜਦੋਂ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ, ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ, ਜਿਹੜੇ ਹੋਟਲ ਦੇ ਮਾਲਕ ਨੇ, ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ। ਮੈਂ ਹੁਣ ਇਹ ਪੁੱਛਣਾ ਚਾਹਾਂਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ 'ਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਆ, ਉਹ ਸਿਰਫ ਫਾਰਮੈਲਿਟੀ ਸੀ? ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ, ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇੱਧਰਲੇ ਬੰਨੇ ਬੱਸ